ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ 14ਵਾਂ। ਬਹੁਤ ਪਾਣੀ ਚੂਸ ਕੇ ਧਰਤੀ ਸ਼ੱਕਰ ਰੰਗੀ ਹੋ ਗਈ ਸੀ। ਹਲ ਦਾ ਫਾਲਾ ਧਰਤੀ ਨੂੰ ਚੀਰਦਾ ਮੋਟੇ ਗਿੱਲੇ ਡਲੇ ਉਥਲਦਾ ਤੁਰਿਆ ਜਾਂਦਾ ਸੀ ਤੇ ਸਿਹਾੜਾਂ ਅਵੱਸਣ ਦੇ ਬੁੱਲ੍ਹਾਂ ਵਾਂਗ ਖੁੱਲ੍ਹੀਆਂ ਤੇ ਮੋਟੀਆਂ-ਮੋਟੀਆਂ ਸਨ। ਝੁੱਗੀ ਅੰਦਰ ਬੈਠੀ ਰਿੰਮੀ ਫੁਲਕਾਰੀ ਕੱਢ ਰਹੀ ਸੀ ਤੇ ਪੀੜ੍ਹੀ ਉੱਤੇ ਕੋਲ ਹੀ ਬੈਠਾ ਮੈਂ ਉਸ ਦੇ ਨਾਲ ਗੱਲਾਂ ਮਾਰ ਰਿਹਾ ਸਾਂ। ਬਾਹਰ ਉਸ ਦਾ ਪਿਓ ਖੁਸ਼ੀ ਨਾਲ ਉੱਖੜੀ ਆਵਾਜ਼ ਵਿੱਚ ਗਾਉਂਦਾ ਤੇ ਬਲਦਾਂ ਨੂੰ ਟਿਚਕਰੀ ਮਾਰਦਾ ਸੁਣਾਈ ਦਿੰਦਾ ਸੀ। ਉਹ ਫੁਲਕਾਰੀ ਵਿੱਚ ਬੂਟੇ ਪਾਉਂਦੀ ਰਹੀ। ਉਸ ਦੀਆਂ ਕੁੱਕੜੀਆਂ ਦੌੜ-ਦੌੜ ਦਾਣੇ ਤੇ ਕੀੜੇ ਚੁਗਦੀਆਂ ਸਨ। ਇੱਕ ਮੋਟੀ ਕੁੱਕੜੀ ਬਾਂਸ ਦੇ ਖਿੜਕੇ ਦੀਆਂ ਸੀਖਾਂ ਵਿੱਚੋਂ ਆਪਣੀ ਗਰਦਨ ਅੰਦਰ ਕੱਢੀ ਖੜ੍ਹੀ ਸੀ, ਜਿਵੇਂ ਸੁਣਦੀ ਹੋਵੇ ਕਿ ਅਸੀਂ ਕੀ ਗੱਲਾਂ ਕਰ ਰਹੇ ਹੁੰਦੇ ਹਾਂ। ਰਸੋਈ ਵਿੱਚੋਂ ਹੁਣ ਵੀ ਉਬਲੇ ਹੋਏ ਦੁੱਧ ਤੇ ਕਾੜ੍ਹਨੀ ਦੀ ਖੁਰਚਣ ਦੀ ਬੂ, ਜਿਸ ਵਿੱਚ ਲਾਗਲੇ ਖੇਤਾਂ ਦੀ ਤਾਜ਼ਾ ਰੈਅ ਦੀ ਸਲਾਬ ਮਿਲੀ ਹੋਈ ਸੀ, ਆਉਂਦੀ ਸੀ। ਮੈਂ ਪੁੱਛਿਆ, "ਥੱਕਦੀ ਨਹੀਂ ਤੂੰ ਇਸ ਤਰ੍ਹਾਂ ਬੇਲ ਬੂਟੇ ਕੱਢਦੀ? ਤੂੰ ਪੜ੍ਹਨ ਲੱਗੀ ਕੀ ਥੱਕ ਜਾਨਾ ਏਂ?" "ਮੈਨੂੰ ਤਾਂ ਹੁਣ ਪੜ੍ਹਾਈ ਉੱਕਾ ਹੀ ਨਹੀਂ ਚੰਗੀ ਲੱਗਦੀ।" "ਕਦੋਂ ਤੋਂ?" ਉਹ ਹੱਸ ਕੇ ਬੋਲੀ। "ਤੈਨੂੰ ਨਹੀਂ ਪਤਾ ਰਿੰਮੀ?" ਮੈਂ ਆਖਿਆ, "ਹੁਣ ਤੇ ਤਪੇ ਹੀ ਰਹਿਣ ਦੀ ਸਲਾਹ ਕਰ ਲੈਤੀ ਹੈ। ਪੜ੍ਹਨਾ ਵੀ ਜੋ ਕੁਝ ਹੋਵੇ, ਉਹ ਇੱਥੇ ਹੀ ਪੜ੍ਹਾਂਗਾ। ਜੇ ਮਾਮਾ ਮੰਨ ਗਿਆ ਤਾਂ ਸ਼ਾਇਦ ਮੈਂ ਇੱਥੇ ਹੀ ਰਹਿ ਜਾਵਾਂ।" "ਸੱਚ?" "ਹਾਂ।" ਉਸ ਦੀਆਂ ਭੂਰੀਆਂ ਅੱਖਾਂ, ਜਿਹੜੀਆਂ ਕਾਲੀਆਂ ਝਿੰਮਣੀਆਂ ਦੀ ਝਾਲਰ ਹੋਣ ਕਰਕੇ ਦਾਖੀ ਜਾਪਦੀਆਂ ਸਨ, ਭਖ ਉੱਠੀਆਂ। ਇੱਕਦਮ ਉਹ ਚੀਖ ਪਈ। ਮੇਰੇ ਨਾਲ ਗੱਲਾਂ ਕਰਨ ਵਿੱਚ ਰੁੱਝੀ ਹੋਣ ਕਰਕੇ ਸਹਿ-ਸੁਭਾਅ ਸੂਈ ਉਸ ਦੇ ਪੋਟੇ ਵਿੱਚ ਖੁੱਭ ਗਈ ਸੀ। ਛੇਤੀ ਨਾਲ ਉਸ ਦੀ ਉਂਗਲ ਆਪਣੇ ਹੱਥ ਵਿੱਚ ਘੁੱਟ ਲਈ ਤੇ ਉਸ ਦਾ ਪੋਟਾ ਬੁੱਲ੍ਹਾਂ ਵਿੱਚ ਨੱਪ ਕੇ ਚੂਸ ਲਿਆ। ਉਸ ਦੀਆਂ ਨਾਸਾਂ ਵਿਚਕਾਰ ਇੱਕ ਲਾਲ ਰਗ ਝਰੀਕ ਵਾਂਗ ਉੱਘੜ ਆਈ ਤੇ ਉਸ ਦੀਆਂ ਪੁੜਪੁੜੀਆਂ, ਜਿਹੜੀਆਂ ਵਾਲਾਂ ਦੀਆਂ ਤਹਿਆਂ ਵਿੱਚੋਂ ਝਾਕਦੀਆਂ ਸਨ, ਲਾਲ ਸੂਈਆਂ ਹੋ ਗਈਆਂ। "ਹਾਏ, ਛੱਡ ਮੇਰੀ ਉਂਗਲ," ਉਸ ਆਖਿਆ, "ਕਿਸੇ ਦਾ ਲਹੂ ਨਹੀਂ ਚੂਸੀਦਾ।" "ਕਿਉਂ?" "ਆਪਸ ਵਿੱਚ ਵਿਛੋੜਾ ਪੈ ਜਾਂਦਾ।" ਉਸੇ ਵੇਲੇ ਬਾਹਰੋਂ ਰਾਜੂ, ਚਾਰੇ ਦਾ ਭਰਾ, ਚੁੱਕੀ ਅੰਦਰ ਆਇਆ। ਉਸ ਦੇ ਹੱਥ ਕੂਹਣੀਆਂ ਤੱਕ ਲਿੱਬੜੇ ਹੋਏ ਸਨ ਤੇ ਸਾਫ਼ੇ ਵਿੱਚ ਕੁਝ ਹਰੇ-ਹਰੇ ਕੱਖ ਚਿੰਬੜੇ ਹੋਏ ਸਨ।
ਲਿਆ ਪੁੱਤ, ਜੇ ਕੁਝ ਪਾਣੀ ਸਰਬਤ ਹੈ ਤਾਂ ਦੇਵੀਂ, ਸਾਉਣ-ਭਾਦੋਂ ਦੀ ਹੁੰਮਸ ਵਿੱਚ ਦੇਹ ਫੂਕੀ ਜਾਂਦੀ ਏ। ਰਾਜੂ ਨੇ ਚਾਰੇ ਦਾ ਭਰਾ ਇੱਕ ਖੂੰਜੇ ਵਿੱਚ ਸੁੱਟ ਕੇ ਆਖਿਆ। ਉਸ ਸ਼ਾਮ ਮੈਂ ਬਹੁਤ ਚਿਰ ਮਗਰੋਂ ਵਾਪਸ ਮੁੜਿਆ। ਇਸ ਪਿੱਛੋਂ ਮੇਰੀਆਂ ਤਰਕਾਲਾਂ ਬਹੁਤੀਆਂ ਖੇਤ ਵਿੱਚ ਹੀ ਲੰਘਦੀਆਂ। ਕਈ ਵਾਰੀ ਮੈਂ ਹਿਸਾਬ ਦੀ ਕਿਤਾਬ ਤੇ ਸਲੇਟ ਵੀ ਨਾਲ ਹੀ ਲੈ ਜਾਂਦਾ ਤੇ ਸਾਰਾ-ਸਾਰਾ ਦਿਨ ਘਰ ਨਾ ਆਉਂਦਾ। ਮੈਂ ਤੇ ਰਿੰਮੀ ਦੋਵੇਂ ਪਾਣੀ ਦਿੱਤੇ ਖੇਤ ਵਿੱਚ ਦੌੜ ਪੈਂਦੇ ਤੇ ਸਾਡੇ ਛਿੱਤਰ ਖਲੱਪ-ਖਲੱਪ ਕਰਨ ਲੱਗ ਪੈਂਦੇ। ਚਿੱਕੜ ਵਿੱਚ ਉਸ ਦੇ ਪੈਰ ਖੁੱਭ ਜਾਂਦੇ ਤੇ ਉਸ ਦੀ ਜੁੱਤੀ ਅੱਡੀਆਂ ਵਿੱਚੋਂ ਨਿਕਲ-ਨਿਕਲ ਭੱਜਦੀ। ਜਦ ਵੱਟਾਂ ਟੱਪਦੀ ਤਾਂ ਖਾਲ ਲੰਘ ਕੇ ਉਹ ਜੰਡੀ ਹੇਠ ਜਾ ਖੜ੍ਹੀ ਹੁੰਦੀ ਤੇ ਮੈਂ ਤਿਰਛੀਆਂ ਪਲਾਂਘਾਂ ਭਰਦਾ ਹੋਇਆ ਉਸ ਦੇ ਕੋਲ ਆਉਂਦਾ ਤਾਂ ਮੈਨੂੰ ਉਸ ਦੇ ਤੇਜ਼ ਵਗਵੇਂ ਸਾਹ ਵਿੱਚੋਂ ਖੇਤਾਂ ਦੀ ਸੱਜਰੀ ਹਵਾ ਤੇ ਇਸ ਦੀ ਮਿਠਾਸ ਆਉਂਦੀ ਭਾਸਦੀ। ਹੌਲੀ-ਹੌਲੀ ਪਿੰਡ ਵਿੱਚ ਮੇਰੀਆਂ ਹੋਰ ਵੀ ਦਿਲਚਸਪੀਆਂ ਹੋ ਗਈਆਂ। ਮਹੱਲੇ ਵਿੱਚ ਮੰਗਤ ਮੇਰਾ ਬਹੁਤ ਸਿਆਣੂ ਹੋ ਗਿਆ। ਅਸੀਂ ਇਕੱਠੇ ਟੋਭੇ ਉੱਤੇ ਨਹਾਉਣ ਜਾਂਦੇ ਤੇ ਇਕੱਠੇ ਹੀ ਜਿੱਤ-ਜਿੱਤ ਕੇ ਛਾਲਾਂ ਮਾਰਦੇ। ਟੋਭੇ ਉੱਤੇ ਤੀਆਂ ਦਾ ਮੇਲਾ ਵੀ ਭਰਦਾ ਜਾਂਦਾ ਸੀ। ਪਿੰਡ ਦੇ ਪ੍ਰਬੰਧਕਾਂ ਨੇ ਇਸ ਵਾਰ ਦੋ ਨਟ ਤੇ ਕਈ ਬਾਜ਼ੀਗਰ ਸੱਦੇ ਸਨ। ਮੈਂ ਤੇ ਮੰਗਤ ਇਸ ਮੇਲੇ ਵਿੱਚ ਕਈ ਦਿਨ ਲਗਾਤਾਰ ਜਾਂਦੇ ਰਹੇ। ਮੇਲੇ ਵਿੱਚ ਜੱਟ ਬੋਲੀਆਂ ਪਾਉਂਦੇ ਫਿਰਦੇ ਰਹਿੰਦੇ। ਬਾਜ਼ੀਗਰਾਂ ਦੀਆਂ ਛਾਲਾਂ ਕੋਲ ਹੀ ਇੱਕ ਸੁਥਰਾ ਟੱਲ ਬੰਨ੍ਹੀ ਨੱਚਦਾ ਰਹਿੰਦਾ ਤੇ ਅਸੀਂ ਬਹੁਤ ਸਾਰੇ ਮੁੰਡਿਆਂ ਦਾ ਜਥਾ ਤਾੜੀਆਂ ਮਾਰਦਾ। ਮੇਰੀ ਮਾਂ ਦੋ ਵਾਰ ਸੁਨੇਹਾ ਘੱਲ ਚੁੱਕੀ ਸੀ ਕਿ ਹੁਣ ਮੇਰੀਆਂ ਛੁੱਟੀਆਂ ਵਿੱਚ ਥੋੜ੍ਹੇ ਦਿਨ ਰਹਿ ਗਏ ਹਨ ਤੇ ਮੈਂ ਬਠਿੰਡੇ ਆ ਜਾਵਾਂ, ਪਰ ਮੇਰਾ ਵਾਪਸ ਜਾਣ ਨੂੰ ਜੀਅ ਨਹੀਂ ਸੀ ਕਰਦਾ। ਮੇਲੇ ਦੇ ਦਿਨਾਂ ਵਿੱਚ ਮੈਂ ਇੰਨਾ ਰੁੱਝਿਆ ਰਿਹਾ ਕਿ ਕਈ ਦਿਨ ਰਿੰਮੀ ਕੋਲ ਨਾ ਜਾ ਸਕਿਆ। ਇੱਕ ਦਿਨ ਮੈਂ ਰਿੰਮੀ ਕੋਲ ਆਥਣ ਨੂੰ ਗਿਆ। ਉਹ ਸਿਰ ਮੂੰਹ ਵਲ੍ਹੇਟੀ ਸਬਾਤ ਵਿੱਚ ਮੰਜੀ ਉੱਤੇ ਪਈ ਸੀ। ਮੇਰੇ ਪੈਰਾਂ ਦਾ ਖੜਕਾ ਸੁਣ ਕੇ ਉਸ ਨੇ ਮੂੰਹ ਤੋਂ ਪੱਲਾ ਹਟਾਇਆ ਤੇ ਥੱਕੀਆਂ ਅੱਖਾਂ ਮੇਰੇ ਵੱਲ ਭੁਮਾ ਕੇ ਝਾਕੀ। ਉਸ ਕੋਲ ਗਿਆ। ਉਹ ਉਸੇ ਤਰ੍ਹਾਂ ਪਈ ਰਹੀ। "ਰਿੰਮੀ," ਮੈਂ ਆਖਿਆ। ਉਸ ਦਾ ਮੱਥਾ ਭਖਿਆ ਹੋਇਆ ਸੀ ਤੇ ਅੱਖਾਂ ਲਾਲ ਸਨ। ਮੁੜ੍ਹਕੇ ਨਾਲ ਭਿੱਜੇ ਹੋਏ ਵਾਲਾਂ ਦੀਆਂ ਮੀਡੀਆਂ ਉਸ ਦੀ ਗੱਲ੍ਹ ਨਾਲ ਚਿਪੀਆਂ ਪਈਆਂ ਸਨ ਤੇ ਢਿੱਲੀ ਬਾਂਹ ਬਾਹੀ ਉੱਤੇ ਐਵੇਂ ਹੀ ਲਮਕਦੀ ਸੀ। "ਬਿਮਾਰ ਐਂ ਕੀ?" ਮੈਂ ਫ਼ਿਕਰ ਨਾਲ ਪੁੱਛਿਆ। "ਹਾਂ," ਉਸ ਨੇ ਸਿਰ ਹਿਲਾ ਕੇ ਆਖਿਆ। ਮੈਂ ਉਸ ਦੀ ਬਾਂਹ ਫੜ ਕੇ ਬੁਖ਼ਾਰ ਜਾਂਚਣ ਲੱਗਾ। "ਤੂੰ ਆਇਆ ਨਹੀਂ ਇੰਨੇ ਦਿਨ?" ਉਸ ਫੇਰ ਅੱਖਾਂ ਭੁਮਾ ਕੇ ਪੁੱਛਿਆ। "ਮੈਂ ਤੈਨੂੰ ਉਡੀਕਦੀ ਰਹੀ।" ਮੈਂ ਇੱਕ ਮਿੰਟ ਸੋਚਦਾ ਰਿਹਾ, ਫਿਰ ਛੇਤੀ ਨਾਲ ਆਪਣੀ ਚੁੱਪ ਨੂੰ ਤੋੜ ਕੇ ਆਖਿਆ, "ਮੈਂ ਸਕੂਲ ਦੇ ਕੰਮ ਵਿੱਚ ਰੁੱਝਿਆ ਰਿਹਾ। ਤੈਨੂੰ ਸ਼ਾਇਦ ਪਤਾ ਨਹੀਂ, ਘਰੋਂ ਮੈਨੂੰ ਦੋ ਚਿੱਠੀਆਂ ਆ ਚੁੱਕੀਆਂ ਹਨ। ਸਕੂਲ ਖੁੱਲ੍ਹਣ ਵੇਲੇ ਖੁੱਲ੍ਹਣ ਵਿੱਚ ਥੋੜ੍ਹੇ ਹੀ ਦਿਨ ਹਨ ਤੇ ਮੈਨੂੰ ਛੇਤੀ ਹੀ ਜਾਣਾ ਹੋਵੇਗਾ। ਛੇਤੀ? ਹਾਂ। ਤੂੰ ਤਾਂ ਆਖਦਾ ਸੀ ਹੁਣ ਮੈਂ ਇੱਥੇ ਹੀ ਰਵਾਂਗਾ। ਹਾਂ, ਪਰ ਮਾਮਾ ਨਹੀਂ ਮੰਨਿਆ ਤੇ ਨਾ ਹੀ ਮੇਰੀ ਮਾਂ। ਮੈਂ ਬਹੁਤ ਚਿਰ ਬੈਠਾ ਰਿਹਾ ਤੇ ਉਹ ਚੁੱਪ ਰਹੀ। ਤੂੰ ਚੁੱਪ ਐਂ? ਮੈਂ ਪੁੱਛਿਆ। ਹਾਂ, ਉਸ ਨੇ ਅੱਖਾਂ ਮੀਚ ਕੇ ਆਖਿਆ। ਸਿਰ ਵਿੱਚ ਪੀੜ ਹੈ। ਨਹੀਂ। ਅਸੀਂ ਫਿਰ ਚੁੱਪ ਹੋ ਗਏ। ਮੈਂ ਉਸ ਕੋਲ ਬਹੁਤ ਚਿਰ ਬੈਠਾ ਰਿਹਾ, ਪਰ ਉਹ ਉਸੇ ਤਰ੍ਹਾਂ ਪਈ ਰਹੀ, ਬਗੈਰ ਬੋਲੇ, ਬਗੈਰ ਕੁਝ ਆਖੇ। ਛੇਕੜ ਮੈਂ ਪੁੱਛਿਆ, ਮੈਥੋਂ ਨਾਰਾਜ਼ ਐਂ? ਨਹੀਂ। ਉਸ ਸ਼ਾਮ ਮੈਂ ਬਹੁਤ ਉਦਾਸ ਘਰ ਵਾਪਸ ਪਰਤਿਆ। ਮੇਰੇ ਜਾਣ ਵਿੱਚ ਹੁਣ ਥੋੜ੍ਹੇ ਦਿਨ ਹੀ ਰਹਿ ਗਏ ਸਨ। ਦਿਨ ਲੰਘਦੇ ਜਾਂਦੇ ਸਨ ਅਤੇ ਮੇਰਾ ਜੀਅ ਡੁੱਬਦਾ ਜਾਂਦਾ ਸੀ। ਛੇਕੜ ਵਕਤ ਆ ਗਿਆ ਜਦ ਮੇਰੇ ਜਾਣ ਵਿੱਚ ਇੱਕ ਦਿਨ ਹੀ ਰਹਿ ਗਿਆ ਸੀ। ਪਿੱਪਲ ਦੇ ਤਣੇ ਕੋਲ ਖੜ੍ਹੀ ਹੋਈ ਰਿੰਮੀ ਨੇ ਮੈਨੂੰ ਪੁੱਛਿਆ, ਤੂੰ ਜਾਵੇਂਗਾ ਕੱਲ੍ਹ ਨੂੰ? ਮੈਂ ਆਖਿਆ, ਹਾਂ, ਮੇਰੀਆਂ ਛੁੱਟੀਆਂ ਮੁੱਕ ਗਈਆਂ ਹਨ। ਸੰਝ ਦਾ ਵੇਲਾ ਖੇਤਾਂ ਵਿੱਚ ਹੌਲੀ-ਹੌਲੀ ਊਂਘਦਾ ਤੁਰਿਆ ਫਿਰਦਾ ਸੀ। ਟੁੱਟਦੀ ਹੋਈ ਸ਼ਾਖਾ ਨਾਲ ਅੰਬੜ ਕੇ ਉਸ ਲੰਬਾ ਸਾਹ ਖਿੱਚਿਆ। ਕੀ ਫੇਰ ਨਹੀਂ ਆਏਂਗਾ ਤੂੰ? ਮੇਰਾ ਕਾਲਜਾ ਧੱਕ-ਧੱਕ ਕਰਨ ਲੱਗ ਪਿਆ ਤੇ ਮੈਨੂੰ ਇੰਜ ਭਾਸਿਆ ਜਿਵੇਂ ਲਹੂ ਦੀ ਨਦੀ ਮੇਰੀਆਂ ਨਸਾਂ ਵਿੱਚੋਂ ਡੱਕੋ-ਡੱਕ ਉਛਾਲੇ ਮਾਰਦੀ ਵਗਦੀ ਹੋਵੇ। ਦੂਰ ਉੱਚੇ ਟਿੱਬੇ ਦੇ ਪਿਛਾੜੀਂ ਇੱਕ ਤਿੱਖੀ ਛਨਛਨਾਉਂਦੀ ਹੋਈ ਚੀਖ ਗੂੰਜੀ ਤੇ ਫਿਰ ਬਹੁਤ ਚਿਰ ਤੱਕ ਬੜਾਉਂਦੀ ਹੋਈ ਮੇਰੇ ਧੱਕ-ਧੱਕ ਕਰਦੇ ਕਾਲਜੇ ਦੀਆਂ ਹੂੰਮਕਾਂ ਵਿੱਚ ਮਿਲ ਗਈ। ਉਸੇ ਵੇਲੇ ਗਿਰਝਾਂ ਦੀ ਇੱਕ ਡਾਰ ਮੇਰੇ ਸਿਰ ਉੱਤੋਂ ਦੀ ਉੱਡੀ ਤੇ ਮੈਂ ਕੰਬ ਗਿਆ। ਮੈਨੂੰ ਗੁੰਮ-ਸੁੰਮ ਦੇਖ ਕੇ ਉਸ ਨੇ ਫਿਰ ਪੁੱਛਿਆ, ਤੂੰ ਜ਼ਰੂਰ ਚਲਿਆ ਜਾਵੇਂਗਾ? ਮੈਂ ਆਖਿਆ, ਹਾਂ। ਉਸ ਨੇ ਗੀਝੇ ਵਿੱਚੋਂ ਚਾਕੂ ਕੱਢ ਕੇ ਪਿੱਪਲ ਦੇ ਤਣੇ ਉੱਤੇ ਵੱਡੇ-ਵੱਡੇ ਅੱਖਰਾਂ ਵਿੱਚ ਆਪਣਾ ਨਾਂ ਖੁਰਚ ਦਿੱਤਾ। ਉਸ ਦੇ ਹੇਠ ਹੀ ਮੈਂ ਵੀ ਲੀਕ ਪਾ ਕੇ ਆਪਣਾ ਨਾਂ ਉਖੇੜ ਦਿੱਤਾ। ਚੱਲੀਏ ਘਰ ਵਾਪਸ? ਉਸ ਨੇ ਪੁੱਛਿਆ। ਮੈਨੂੰ ਪਤਾ ਨਹੀਂ ਸੀ ਕਿਉਂ ਇੱਕਦਮ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਆਖਿਆ, ਰਿੰਮੀ, ਮੈਂ ਤੈਨੂੰ ਕਦੀ ਵੀ ਨਹੀਂ ਭੁੱਲਾਂਗਾ। ਦੋ ਚਾਰ ਸੁੱਕੇ ਹੋਏ ਪੱਤੇ ਕਿਰ ਪਏ ਸਨ ਤੇ ਹਵਾ ਉਹਨਾਂ ਨੂੰ ਹੌਲੀ-ਹੌਲੀ ਹੱਕਦੀ ਹੋਈ ਕਿਧਰੇ ਲਈ ਜਾਂਦੀ ਸੀ। ਤਰਕਾਲ ਹਿਚਕੀਆਂ ਭਰਦੀ ਹੋਈ ਪੱਛਮ ਵਿੱਚ ਚਲੀ ਗਈ ਤੇ ਉਸ ਦੀਆਂ ਅੱਖਾਂ ਵਿੱਚੋਂ ਇੱਕ ਵੱਡਾ ਹੰਝੂ ਡਿਲਕ ਕੇ ਆਸਮਾਨ ਦੀ ਨੀਲੀ ਚਾਦਰ ਉੱਤੇ ਤਾਰੇ ਦੇ ਰੂਪ ਵਿੱਚ ਲਿਸ਼ਕਣ ਲੱਗ ਪਿਆ। ਅਸੀਂ ਭਿੱਜੀ ਹੋਈ ਜ਼ਮੀਨ ਉੱਤੇ ਤੁਰਦੇ ਘਰ ਨੂੰ ਚੱਲ ਪਏ। ਸਾਡੇ ਦੋਹਾਂ ਦੀਆਂ ਪੈੜਾਂ ਚਿੱਕੜ ਵਿੱਚ ਉੱਖੜ ਕੇ ਇੱਕ ਥਾਂ ਦੋ ਬੇਸੁਰਤੀਆਂ ਅੱਖਾਂ ਵਾਂਗ ਹਵਾ ਵਿੱਚ ਝਾਕਦੀਆਂ ਸਨ। ਧੰਨਵਾਦ ਜੀ।